ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਅੱਜ ਆਪਾਂ ਬਣਾਵਾਂਗੇ ਕਰੇਲਿਆਂ ਦੀ ਬਹੁਤ ਸਵਾਦ ਸਬਜ਼ੀ। ਇਹ ਸਬਜ਼ੀ ਬਹੁਤ ਹੀ ਜਲਦੀ ਬਣ ਕੇ ਤਿਆਰ ਹੁੰਦੀ ਹੈ ਜੀ। ਚਲੋ ਕਰਦੇ ਹਾਂ ਸ਼ੁਰੂ ਆਪਾਂ ਅੱਜ ਦੀ ਰੈਸਪੀ।
ਕਰੇਲਿਆਂ ਨੂੰ ਚੰਗੀ ਤਰ੍ਹਾਂ ਧੋਣ ਤੋਂ ਬਾਅਦ ਆਪਾਂ ਨੇ ਉਹਨਾਂ ਨੂੰ ਸੁਕਾ ਲੈਣਾ। ਫਿਰ ਆਪਾਂ ਨੇ ਕਰੇਲਿਆਂ ਨੂੰ ਇਸ ਸ਼ੇਪ ਦੇ ਵਿੱਚ ਗੋਲ ਕੱਟਣਾ। ਸਾਰੇ ਕਰੇਲੇ ਨੂੰ ਆਪਾਂ ਇਸ ਤਰੀਕੇ ਨਾਲ ਕੱਟਾਂਗੇ। ਇਸ ਤਰੀਕੇ ਨਾਲ ਆਪਾਂ ਸਾਰੇ ਕਰੇਲਿਆਂ ਨੂੰ ਕੱਟ ਲਾਂਗੇ। ਅਗਰ ਤੁਹਾਨੂੰ ਲੱਗਦਾ ਕਿ ਕਰੇਲੇ ਵਿੱਚ ਕੋਈ ਪੱਕਾ ਬੀਜ ਹੈ ਤਾਂ ਤੁਸੀਂ ਉਹਨੂੰ ਕੱਢ ਦੇਣਾ। ਹੁਣ ਆਪਾਂ ਹੁਣ ਇਹਦੇ ਵਿੱਚ ਆਪਾਂ ਇੱਕ ਚਮਚ ਪਾਵਾਂਗੇ ਨਮਕ, ਅੱਧਾ ਚਮਚ ਪਾਵਾਂਗੇ ਹਲਦੀ ਪਾਊਡਰ, ਤਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਜਿਹੜਾ ਕਰੇਲਿਆਂ ਦਾ ਕੜਵਾ ਪਾਣੀ ਹੈ ਉਹ ਬਾਹਰ ਨਿਕਲ ਜੇ। ਦਸ ਤੋਂ ਪੰਦਰਾਂ ਮਿੰਟ ਲਈ ਆਪਾਂ ਕਰੇਲਿਆਂ ਨੂੰ ਕਵਰ ਕਰਕੇ ਰੱਖ ਦਾਂਗੇ। ਤਿੰਨ ਵੱਡੇ ਸਾਈਜ਼ ਦੇ ਪਿਆਜ਼ ਲਵਾਂਗੇ, ਉਹਨਾਂ ਨੂੰ ਲੰਬੇ ਲੰਬੇ ਸਲਾਈਸ ਦੇ ਵਿੱਚ ਆਪਾਂ ਕੱਟਾਂਗੇ। ਦੋ ਵੱਡੇ ਲਾਲ ਟਮਾਟਰ ਲਵਾਂਗੇ, ਮਿਕਸੀ ਵਿੱਚ ਉਹਦੇ ਆਪਾਂ ਪਿਊਰੀ ਬਣਾਵਾਂਗੇ। ਤਿੰਨ ਹਰੀਆਂ ਮਿਰਚਾਂ ਲਵਾਂਗੇ, ਬਰੀਕ ਬਰੀਕ ਆਪਾਂ ਕੱਟ ਲਾਂਗੇ। ਪਿਆਜ਼ ਨੂੰ ਆਪਾਂ ਨੇ ਲੰਬੇ ਸਲਾਈਸ ਦੇ ਵਿੱਚ ਕੱਟ ਲਿਆ, ਟਮਾਟਰ ਦੀ ਪਿਊਰੀ ਬਣਾ ਲਈ, ਹਰੀ ਮਿਰਚ ਔਰ ਲਸਣ ਨੂੰ ਆਪਾਂ ਨੇ ਬਰੀਕ ਕੱਟ ਲਿਆ। ਇੱਕ ਪੈਨ ਦੇ ਵਿੱਚ ਇੰਨਾ ਕੁ ਤੇਲ ਪਾਣਾ ਹੈ ਕਿ ਜੋ ਸਾਡੇ ਕਰੇਲੇ ਆ ਉਹ ਚੰਗੀ ਤਰ੍ਹਾਂ ਫਰਾਈ ਹੋ ਜਾਣ। ਪੰਦਰਾਂ ਮਿੰਟ ਹੋ ਗਏ ਜੀ ਕਰੇਲਿਆਂ ਨੂੰ ਰੱਖੇ ਹੋਏ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਦਬਾ ਕੇ ਜੋ ਇਹਦੇ ਵਿੱਚ ਨਮਕ ਨਾਲ ਇਹਦਾ ਕੜਵਾ ਪਾਣੀ ਬਾਹਰ ਆਇਆ ਤਾਂ ਉਹਨੂੰ ਚੰਗੀ ਤਰ੍ਹਾਂ ਨਿਚੋੜ ਕੇ ਜਿਹੜਾ ਪਾਣੀ ਹੈ ਉਹ ਆਪਾਂ ਨੇ ਬਾਹਰ ਕੱਢ ਦੇਣਾ। ਹੱਥ ਨਾਲ ਇਸ ਤਰੀਕੇ ਨਾਲ ਆਪਾਂ ਇਹਨੂੰ ਨਿਚੋੜਾਂਗੇ, ਜੋ ਇਹਦਾ ਪਾਣੀ ਹੈ ਉਹ ਬਾਹਰ ਕੱਢਾਂਗੇ। ਕੜਵਾ ਪਾਣੀ ਹੈ ਉਹ ਨਿਕਲ ਗਿਆ। ਤੇਲ ਹੋ ਗਿਆ ਜੀ ਆਪਣਾ ਗਰਮ। ਹੌਲੀ ਹੌਲੀ ਕਰਕੇ ਆਪਾਂ ਸਾਰੇ ਕਰੇਲੇ ਇਹਦੇ ਵਿੱਚ ਪਾਵਾਂਗੇ। ਚੰਗੀ ਤਰ੍ਹਾਂ ਕਰੇਲੇ ਨੂੰ ਆਪਾਂ ਫਰਾਈ ਕਰਾਂਗੇ। ਸਾਰੇ ਕਰੇਲਿਆਂ ਨੂੰ ਆਪਾਂ ਫਰਾਈ ਕਰਾਂਗੇ ਜੀ। ਹੁਣ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਹੁਣ ਆਪਾਂ ਉਸੇ ਕੜਾਹੀ ਦੇ ਵਿੱਚ ਤੇਲ ਲਵਾਂਗੇ। ਪਾਵਾਂਗੇ ਆਪਾਂ ਪਿਆਜ਼, ਪਿਆਜ਼ ਨੂੰ ਬਰਾਊਨ ਹੋਣ ਤੱਕ ਆਪਾਂ ਭੁੰਨਣਾ। ਪਿਆਜ਼ ਦੇ ਨਾਲ ਹੀ ਲਸਣ ਔਰ ਹਰੀ ਮਿਰਚ ਪਾ ਦਾਂਗੇ, ਇਹ ਵੀ ਪਿਆਜ਼ਾਂ ਦੇ ਨਾਲ ਹੀ ਭੁੰਨ ਹੋ ਜਾਣਗੇ। ਪਿਆਜ਼ ਆਪਣਾ ਬਰਾਊਨ ਹੋ ਗਿਆ ਜੀ। ਹੁਣ ਆਪਾਂ ਇਹਦੇ ਵਿੱਚ ਟਮਾਟਰ ਦੀ ਪਿਊਰੀ ਪਾ ਦਾਂਗੇ। ਤੁਸੀਂ ਟਮਾਟਰ ਨੂੰ ਬਰੀਕ ਬਰੀਕ ਕੱਟ ਕੇ ਵੀ ਪਾ ਸਕਦੇ ਆ।
ਹੁਣ ਆਪਾਂ ਨੇ ਟਮਾਟਰ ਤੇ ਪਿਆਜ਼ਾਂ ਨੂੰ ਉਦੋਂ ਤੱਕ ਪਕਾਉਣਾ ਜਦੋਂ ਤੱਕ ਜਿਹੜਾ ਮਸਾਲਾ ਆਪਣਾ ਉਹ ਤੇਲ ਨਹੀਂ ਛੱਡ ਦਿੰਦਾ। ਥੋੜ੍ਹਾ ਜਿਹਾ ਆਪਾਂ ਨਮਕ ਪਾ ਦਾਂਗੇ ਤਾਂ ਜੋ ਜਿਹੜੇ ਸਾਡੇ ਪਿਆਜ਼ ਤੇ ਮਸਾਲਾ ਜਲਦੀ ਗਲ ਜੇ। ਨਮਕ ਆਪਾਂ ਨੇ ਦੇਖ ਕੇ ਪਾਉਣਾ ਕਿਉਂਕਿ ਆਪਾਂ ਨੇ ਪਹਿਲਾਂ ਵੀ ਕਰੇਲਿਆਂ ਦੇ ਵਿੱਚ ਨਮਕ ਪਾਇਆ, ਤਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ ਆਪਾਂ। ਤਾਂ ਹੁਣ ਉਦੋਂ ਤੱਕ ਪਕਾਉਣਾ ਜਦੋਂ ਤੱਕ ਜਿਹੜਾ ਤੇਲ ਹੈ ਉਹ ਮਸਾਲੇ ਤੋਂ ਅਲੱਗ ਨਹੀਂ ਹੁੰਦਾ। ਹੁਣ ਆਪਾਂ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਨਮਕ ਆਪਾਂ ਨੇ ਪਹਿਲਾਂ ਪਾ ਦਿੱਤਾ। ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਥੋੜ੍ਹਾ ਜਿਹਾ ਹਲਦੀ ਪਾਊਡਰ, ਲਾਲ ਮਿਰਚ ਪਾਊਡਰ, ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਘੱਟ ਵੱਧ ਪਾ ਸਕਦੇ ਆ। ਥੋੜ੍ਹਾ ਜਿਹਾ ਗਰਮ ਮਸਾਲਾ, ਇਹਦੇ ਵਿੱਚ ਅੰਬਚੂਰ ਦਾ ਪਾਊਡਰ ਪਾਵਾਂਗੇ। ਸਾਰੇ ਮਸਾਲਿਆਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਆਪਣਾ ਬਿਲਕੁਲ ਬਣ ਕੇ ਤਿਆਰ ਹੈ ਜੀ। ਥੋੜ੍ਹਾ ਜਿਹਾ ਆਪਾਂ ਦੋ ਕੁ ਚਮਚ ਇਹਦੇ ਵਿੱਚ ਪਾਣੀ ਪਾਵਾਂਗੇ ਤਾਂ ਜੋ ਮਸਾਲਾ ਚੰਗੀ ਤਰ੍ਹਾਂ ਪੱਕ ਜੇ। ਹੁਣ ਆਪਾਂ ਇਹਦੇ ਵਿੱਚ ਕਰੇਲੇ ਪਾ ਦਾਂਗੇ। ਚੰਗੀ ਤਰ੍ਹਾਂ ਮਸਾਲਿਆਂ ਦੇ ਨਾਲ ਕਰੇਲਿਆਂ ਨੂੰ ਆਪਾਂ ਨੇ ਭੁੰਨਣਾ। ਕਰੇਲੇ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ। ਤੁਸੀਂ ਇਹਨੂੰ ਪਰਾਂਠੇ ਜਾਂ ਰੋਟੀ ਨਾਲ ਸਰਵ ਕਰ ਸਕਦੇ ਆ। ਤੁਸੀਂ ਇੱਕ ਵਾਰ ਮੇਰੇ ਇਸ ਤਰੀਕੇ ਨਾਲ ਸਬਜ਼ੀ ਬਣਾ ਕੇ ਜ਼ਰੂਰ ਤਿਆਰ ਕਰਨਾ। Thank you for watching. ਮਿਲਦੇ ਹਾਂ ਕਿਸੇ ਅਗਲੀ ਵੀਡੀਓ 'ਚ।